ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V Chandigarh. ਇਸ ਸਮੇਂ ਪਿੰਡ ਖਿਜਰਾਬਾਦ ਦੇ ਵਿੱਚ ਖੜ੍ਹੇ ਹਾਂ, ਜੋ ਮੋਹਾਲੀ ਦਾ ਇੱਕ ਪਿੰਡ ਹੈ। ਇੱਥੇ ਰਾਓ ਬੱਜਰ ਸਿੰਘ ਰਾਠੌਰ ਜੀ, ਜੋ ਕਿ ਉਹਨਾਂ ਦੀ ਸਾਲਾਨਾ ਬਰਸੀ ਮਨਾਈ ਗਈ ਹੈ, ਤੇ ਇਸ ਬਰਸੀ ਦੇ ਸੰਬੰਧ ਦੇ ਵਿੱਚ ਜਿੱਥੇ ਰਾਠੌਰ ਸਮਾਜ ਨੇ, ਖੱਤਰੀ ਸਮਾਜ ਨੇ ਅ, ਪ੍ਰੋਗਰਾਮ ਲਿਖਿਆ ਹੋਇਆ ਸੀਗਾ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ, ਧਾਰਮਿਕ ਔਰ ਰਾਜਨੀਤਿਕ ਸ਼- ਅ, ਜੋ ਸ਼ਖਸੀਅਤਾਂ ਨੇ, ਉਹਨਾਂ ਨੇ ਹਾਜ਼ਰੀ ਭਰੀ ਹੈ ਔਰ ਜੋ ਇਹਨਾਂ ਦਾ ਇਤਿਹਾਸ ਹੈ, ਰਾਓ ਬੱਜਰ ਸਿੰਘ ਰਾਠੌਰ ਦਾ ਜੋ ਇਤਿਹਾਸ ਹੈ, ਉਹ ਸੰਗਤਾਂ ਨਾਲ ਸਾਂਝਾ ਕੀਤਾ ਗਿਆ। ਸੋ ਆਓ, ਇਸ ਪੂਰੇ ਸਮਾਗਮ ਦੀ ਆਪ ਜੀ ਨਾਲ ਝਲਕੀਆਂ ਸਾਂਝੀ ਕਰਦੀਆਂ, ਬਣੇ ਰਹੋ D T V Chandigarh ਦੇ ਨਾਲ। ਧੰਨਵਾਦ।
ਜੀ ਰਾਣਾ ਜੀ, ਅੱਜ ਜੋ ਪ੍ਰੋਗਰਾਮ ਪ੍ਰੋਗਰਾਮ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਤੇ ਪਹਿਲਾਂ ਤਾਂ ਮੈਂ ਤੁਹਾਡੇ ਸਮੁੱਚੇ ਤੁਹਾਡੀ ਟੀਮ ਦਾ ਸਾਰੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈ। ਇਹ ਜਿਹੜਾ ਸਾਡਾ ਪ੍ਰੋਗਰਾਮ ਸੀ ਰਾਓ ਬੱਜਰ ਸਿੰਘ ਰਾਠੌਰ, ਤੁਸੀਂ ਉਹਦਾ ਇੱਕ ਬੁਲਾਰਾ ਦੇਖਿਆ ਸੀ, ਕਿਹਾ ਕਿ ਹੋਇਆ ਹੈ। ਸਾਡੀਆਂ ਤਿੰਨ ਪੁਸ਼ਤਾਂ ਬੱਜਰ ਸਿੰਘ ਰਾਠੌਰ ਦੀਆਂ ਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਨਾਲ ਤੇ ਉਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਰਹੀਆਂ ਤੇ ਸਾਰੇ ਸਮਾਜ ਰਲ ਮਿਲ ਕੇ ਚੱਲਿਆ ਤੱਕ। ਜਿਹੜਾ ਬੱਜਰ ਸਿੰਘ ਰਾਠੌਰ ਸੀ, ਉਹਨੇ ਗੁਰੂ ਗੋਬਿੰਦ ਸਿੰਘ ਸ਼ਾਸਤਰ ਸਿੱਖਿਆ ਵੀ ਦਈ ਹੈ, ਜੋ ਇਤਿਹਾਸ ਕਰਦਾ ਹੈ। ਤੇ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਇਸ ਕੌਮ ਦੇ ਵਿੱਚ, ਰਾਜਪੂਤ ਕੌਮ ਦੇ ਵਿੱਚ ਪੈਦਾ ਹੋਏ ਹਾਂ ਤੇ ਸਾਨੂੰ ਇਹ ਬਹੁਤ ਬੜੀ ਉਹ ਹੈ। ਇਹ ਅੱਜ ਤੁਸੀਂ ਦੇਖਿਆ ਹੈ, ਘਰ ਦੇ ਵਿੱਚ ਇੱਕ ਲੋਕਾਂ ਨੂੰ ਜਾਗਰੂਕ ਵੀ ਹੋਈ ਹੈ ਬੱਜਰ ਸਿੰਘ ਰਾਠੌਰ ਕੌਣ ਸੀ ਇਹਦੇ ਬਾਰੇ।
ਕਈ ਨਾਮ ਰਹਿ ਜਾਣਗੇ, ਇਸ ਕਰਕੇ ਮੈਂ ਨਾਮ ਲੈਣ ਦੇ ਚੱਕਰ 'ਚ ਨਹੀਂ ਪੈਣਾ। ਮੈਂ ਧੰਨਵਾਦ ਕਰਦਾ ਕੁਸ਼ਲਪਾਲ ਰਾਣਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ, ਤੇ ਉਹਨਾਂ ਦੀ ਟੀਮ ਦਾ ਤੇ ਉਹਨਾਂ ਦੇ ਨਾਲ ਸਰਪੰਚ ਸਾਹਿਬ ਦਾ। ਇੱਥੇ ਬੈਠਾ ਤਾਂ ਮੈਨੂੰ ਅੰਕਲ ਚਾਂਦ ਸਿੰਘ ਚਾਂਦ ਰਾਣਾ ਜੀ ਨੇ ਸਰਦਾਰ ਬੱਜਰ ਸਿੰਘ ਰਾਠੌਰ, ਉਹਨਾਂ ਦੀ ਹਿਸਟਰੀ ਦੇ ਬਾਰੇ ਇੱਕ ਪੇਜ ਦਿੱਤਾ, ਜੋ ਕਿ ਪੜ੍ਹ ਕੇ, ਕਿਉਂਕਿ ਇਨਸਾਨ ਹਮੇਸ਼ਾ ਹੀ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਹੈ, ਨੌਲੇਜ ਇਕੱਠੀ ਕਰਦਾ ਰਹਿੰਦਾ ਹੈ। ਰਾਠੌਰ ਭਾਈਚਾਰੇ ਦੇ ਨਾਲ ਮੇਰਾ ਤੇ ਮੇਰੇ ਪਰਿਵਾਰ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ ਤੇ ਰਾਜਵੀਰ ਸਿੰਘ ਪਟਿਆਲਾ, ਜੋ ਕਿ ਮੇਰੇ ਮਾਮਾ ਜੀ ਸਨ, ਉਹਨਾਂ ਦਾ ਬਹੁਤ ਨੌ ਮਾਸ ਦਾ ਰਿਸ਼ਤਾ ਹੈ। ਮੈਂ ਛੋਟਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਭਰਾ ਡੇਵਿਡ ਜੀ ਖੜੇ ਨੇ, ਡੇਵਿਡ ਰਾਠੌਰ ਜੀ। ਸਾਰੇ ਸਨਮਾਨਯੋਗ ਹੋ ਤੁਸੀਂ, ਤੁਹਾਡੇ ਸਾਥ ਦੇ ਨਾਲ ਹੀ ਅੱਜ ਤੱਕ ਜੇ ਸਾਡਾ ਪਰਿਵਾਰ ਪਿਛਲੇ ਪੰਜਾਹ ਸਾਲਾਂ ਤੋਂ ਇਸ ਹਲਕੇ ਦੀ ਸੇਵਾ ਕਰਦਾ ਆਇਆ, ਤਾਂ ਉਹ ਸਾਰਾ ਤੁਹਾਡੇ ਸਾਥ ਤੇ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਸਦਾ ਹੀ ਤੁਹਾਡੇ ਰਿਣੀ ਰਹਾਂਗੇ। ਤੇ ਪ੍ਰਧਾਨ ਜੀ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਔਰ ਜੈ ਸ਼੍ਰੀ ਰਾਮ। ਧੰਨਵਾਦ ਬਹੁਤ ਬਹੁਤ।
ਇਹਦੇ ਨਾਲ ਨਾ ਸਾਡਾ ਭਾਈਚਾਰਾ, ਜਦੋਂ ਅਸੀਂ ਸਾਨੂੰ ਪਤਾ ਲੱਗਦਾ ਵੀ ਬੱਜਰ ਸਿੰਘ ਰਾਠੌਰ ਜੀ ਨੇ ਗੁਰੂ ਘਰ ਨਾਲ, ਗੁਰੂ ਘਰ ਦੇ ਵਿੱਚ ਇੰਨੀ ਉਹਦੀ ਸ਼ਰਧਾ ਸੀ ਤੇ ਉਹਨਾਂ ਦਾ ਸਾਰਾ ਪਰਿਵਾਰ ਸਿੱਖ ਪੰਥ ਦੇ ਲੇਖੇ ਲੱਗ ਗਿਆ, ਸ਼੍ਰੀ ਦਸਮ ਪਿਤਾ ਦੇ ਲੇਖੇ ਲੱਗ ਗਿਆ।
ਹਾਂਜੀ, ਬਿਲਕੁਲ, ਹੂੰ ਹਾਂਜੀ, ਹੂੰ ਹੂੰ ਹਾਂਜੀ,
ਇੱਕ ਬਹੁਤ ਵੱਡਾ ਇਹਦੇ ਨਾਲ ਸਾਡਾ ਭਾਈਚਾਰਾ ਵੱਧਦਾ ਤੇ ਮੈਂ ਬਹੁਤ ਵਧੀਆ ਮੰਨਦਾ ਇਸ ਇਸ ਗੱਲ ਨੂੰ ਕੁਸ਼ਲਪਾਲ ਰਾਣਾ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਡਿੰਪਲ ਰਾਣਾ ਜੀ, ਜਿਨ੍ਹਾਂ ਨੇ ਕਿ ਐਡਾ ਇਤਿਹਾਸ ਘੋਖ ਕੇ ਸਾਨੂੰ ਉਹਦੇ ਨਾਲ ਜਾਣੂ ਕਰਾਇਆ ਤੇ ਸਾਡਾ ਭਾਈਚਾਰਾ ਪ- ਮਜ਼ਬੂਤ ਹੋਇਆ।
ਹੂੰ
ਇਸ ਰਾਜਪੂਤ ਬਰਾਦਰੀ ਦਾ ਤੇ ਸਿੱਖ ਧਰਮ ਦਾ ਆਪਸੀ ਭਾਈਚਾਰਾ ਮਜ਼ਬੂਤ ਹੋਇਆ, ਜਿਹੜਾ ਕਿ ਜ਼ਰੂਰੀ ਵੀ ਬਹੁਤ ਹੈ।
ਹੂੰ ਬਿਲਕੁਲ,
ਅੱਜ ਸਮੁੱਚੇ ਵਰਲਡ 'ਚ ਵੰਡੀਆਂ ਪੈ ਰਹੀਆਂ, ਲੜਾਈਆਂ ਹੋ ਰਹੀਆਂ, ਜਦ ਕਿ ਗੁਰੂਆਂ ਦੇ ਸੰਦੇਸ਼ ਤੇ ਚੱਲ ਕੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਸਾਰਿਆਂ ਨੂੰ।
ਹੂੰ
ਆਪਣਾ ਆਪਣੇ ਧਰਮ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਇੱਕ ਵਧੀਆ ਉਪਰਾਲਾ।
ਅੱਛਾ ਪ੍ਰਧਾਨ ਜੀ, ਜਿਸ ਤਰੀਕੇ ਨਾਲ ਰਾਜਪੂਤ ਭਾਈਚਾਰੇ ਨੇ ਤੇ ਨਾਲ ਸਿੱਖ ਧਰਮ ਨੇ ਇਕੱਠੇ ਹੋ ਕੇ ਰਾਜ ਕੀਤਾ ਹੈ, ਤਾਂ ਮੁੜ ਤੋਂ ਲੱਗਦਾ ਕਿ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਬਾਹਰ ਦੀਆਂ ਤਾਕਤਾਂ ਬਹੁਤ ਨੇ ਜਿਹੜੀਆਂ ਲਗਾਤਾਰ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੀਆਂ ਨੇ।
ਨਹੀਂ ਨਹੀਂ, ਭਾਰਤ ਸਾਡਾ ਜਿਹੜਾ ਬਾ- ਬਾਕੀ ਤਾਂ ਮੈਂ ਗੱਲ ਨਾ ਕਰਾਂ, ਭਾਰਤ ਮੁ- ਮੁਲਕ 'ਚ ਇੱਦਾਂ ਦਾ ਮੁਲਕ ਹੈ ਜਿੱਥੇ ਕਿ ਅਸੀਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਫਿਰਕਿਆਂ ਦੇ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਅਸੀਂ ਇਕੱਠੇ ਰਹਿੰਦੇ, ਇੱਕ ਮੁੱਠ ਬੰਨੇ ਹੋਏ ਇੱਕ ਉਹਦੇ 'ਚ ਸਾਡਾ ਸੰਵਿਧਾਨ ਇੰਨਾ ਵਧੀਆ ਹੈ ਤੇ ਮੈਨੂੰ ਲੱਗਦਾ ਹੈ ਕਿ ਜੋ ਥੋੜ੍ਹੀ ਬਹੁਤੀ ਕੁੜੱਤਣ ਪਿਛਲੇ ਟਾਈਮ 'ਚ ਆਈ ਹੈ ਸਾਡੇ ਭਾਈਚਾਰੇ 'ਚ, ਉਹ ਇੱਦਾਂ ਦੇ ਅਸੀਂ ਇਕੱਠੇ ਹੋ ਕੇ ਫੰਕਸ਼ਨ ਮਨਾਵਾਂਗੇ, ਆਪਣੀਆਂ ਪੂਰਵਜਾਂ ਨੂੰ ਯਾਦ ਕਰਾਂਗੇ, ਤਾਂ ਸਾਡਾ ਜੋ ਮਾੜੀ ਮੋਟੀ ਕੁੜੱਤਣ ਵੀ ਸੀਗੀ ਉਹ ਦੂਰ ਹੋ ਜਾਏਗੀ।
ਹੂੰ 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 ਹਾਂਜੀ, ਬਿਲਕੁਲ, ਹੂੰ ਹਾਂਜੀ, ਹੂੰ ਹੂੰ
ਜੇ ਕਿਸੇ ਵੀ ਧਰਮ ਪ੍ਰਤੀ, ਮੈਂ ਕਿਸੇ ਅਹ, ਇੱਕ ਧਰਮ ਦੀ ਗੱਲ ਨਹੀਂ ਕਰਦਾ, ਕਿਉਂਕਿ ਕੱਟੜਤਾ ਨਹੀਂ ਕਿਸੇ ਵੀ ਧਰਮ 'ਚ ਚਾਹੀਦੀ, ਸਾਨੂੰ ਉਦ- ਉਦਾਰਵਾਦੀ ਰਹਿਣਾ ਚਾਹੀਦਾ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ, ਹੂੰ
ਜਿਵੇਂ ਮੈਂ ਪਹਿਲਾਂ ਵੀ ਕਿਹਾ, ਆਪਣੇ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧ- ਧਰਮ ਦਾ ਆਪਣੇ ਧਰਮ ਨਾਲੋਂ ਵੱਧ ਸਤਿਕਾਰ ਕਰਨਾ ਚਾਹੀਦਾ।
ਠੀਕ ਹੈ, ਬਹੁਤ ਧੰਨਵਾਦ।
ਔਰ ਜੀ ਜਿਨ੍ਹਾਂ ਨੇ ਅ, ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਅ, ਬੰਦਾ ਸਿੰਘ ਬਹਾਦਰ ਜੀ ਦੇ ਨਾਲ ਚੱਪੜ ਚਿੜੀ ਦੀ ਲੜਾਈ ਵਿੱਚ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਬਜ਼ੁਰਗ ਅਵਸਥਾ ਦੇ ਵਿੱਚ। ਸੋ ਅ, ਬੜਾ ਵੱਡਾ ਉਹਨਾਂ ਦਾ ਸਾਡੇ ਅ, ਸਿੱਖ ਸਮਾਜ ਦੇ ਵਿੱਚ ਸਤਿਕਾਰ ਹੈ ਤੇ ਅ, ਸਾਰੇ ਰਾਜਪੂਤ ਭਰਾਵਾਂ ਨੂੰ ਜਿੰਨੇ ਵੀ ਸਮੁੱਚੇ ਦੇਸ਼ ਦੇਸ਼ ਦੇ ਵਿੱਚ ਵਸਦੇ ਆ, ਪੰਜਾਬ ਦੇ ਵਿੱਚ ਵਸਦੇ ਆ, ਮੇਰੇ ਹਲਕੇ ਖਰੜ 'ਚ ਵੱਡੀ ਗਿਣਤੀ 'ਚ ਜਿਹੜੇ ਉਹਨਾਂ ਦੀ ਅ, ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਅ, ਪੀੜ੍ਹੀ ਦਰ ਪੀੜ੍ਹੀ ਰਿਹਾਇਸ਼ ਹੈ, ਸਾਰਿਆਂ ਨੂੰ ਮੈਂ ਬਹੁਤ ਮੁਬਾਰਕਾਂ ਦਿੰਦੀ ਹਾਂ ਇਸ ਦਿਨ ਉੱਤੇ।
ਅ, ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਵੀ ਕੋਈ ਸਥਾਨ ਜਾਂ ਉਹਨਾਂ ਦੀ ਯਾਦਗਾਰੀ ਬੁੱਤ ਲਗਾਇਆ ਜਾਏ, ਉਸ ਦੇ ਬਾਰੇ ਕੀ?
ਕੁਰਾਲੀ ਦੇ ਵਿੱਚ ਜੀ ਅਸੀਂ ਮਹਾਰਾਣਾ ਪ੍ਰਤਾਪ ਜੀ ਦਾ ਜਿਹੜਾ ਬੁੱਤ ਹੈ ਉਹ ਜਲਦੀ ਲਗਾਵਾਂਗੇ। ਪਿੱਛੇ ਜੇ ਅਸੀਂ ਸਾਡੇ ਜੈਦੇਵ ਰਾਣਾ ਜੀ ਦਾ ਯਾਦਗਾਰੀ ਦਰਵਾਜ਼ਾ ਬਣਾਇਆ ਸੀ, ਸੋ ਜਲਦੀ ਕੁਰਾਲੀ ਵਿਖੇ ਲਗਾਇਆ ਜਾਊਗਾ ਮਹਾਰਾਣਾ ਪ੍ਰਤਾਪ।
ਮੈਮ, ਇੱਕ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਚੱਲ ਰਿਹਾ ਹੈ, ਸਿੱਖਾਂ ਦੇ ਮਨਾਂ ਦੇ ਉੱਤੇ ਵੀ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇਸ ਫਿਲਮ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਰੀਆਂ ਕੰਟਰੋਵਰਸੀਜ਼ ਕ੍ਰੀਏਟ ਕਰਨ ਦੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ, ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਛੋਟੇ ਲੋਕਾਂ ਦੁਆਰਾ, ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ, ਤੇ ਇਹ ਸ਼ੋਭਾ ਨਹੀਂ ਦਿੰਦੇ, ਸਮਾਜ ਦੇ ਵਿੱਚ ਪਰੇਸ਼ਾਨੀਆਂ ਫੈਲਾਉਣ ਵਾਲੇ ਲੋਕ ਹੁੰਦੇ ਨੇ। ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ, ਜੇ ਤੁਸੀਂ ਨਿਰਪੱਖ ਇਨਸਾਨ ਹੋ। ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ, ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇੱਦਾਂ ਉਛਾਲ ਸਕਦੇ ਹੋ, ਉਹਨਾਂ ਦੀ ਬਦਨਾਮੀ ਕਰ ਸਕਦੇ ਹੋ। ਫਿਰ ਬੰਦੇ ਨੂੰ ਇੱਕ ਸਿਰਫ ਫੈਕਟਰੀ ਹੋਣਾ ਚਾਹੀਦਾ ਮੇਰੇ ਖਿਆਲ 'ਚ। ਇਹ ਸਾਰੇ ਏਜੰਡੇ ਨੇ ਜੀ। Thank you, thank you.
ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਸਾਡੀ ਭੈਣ ਅਨਮੋਲ ਗਗਨ ਮਾਨ ਜੀ ਦੋਨੇ ਹੀ ਵਿਆਹ ਦੇ ਬੰਧਨ ਦੇ ਵਿੱਚ, ਇਹ ਭੈਣ ਜੀ ਕੈਮਰੇ ਮਨ ਦੇ ਅੱਗੇ ਰਹੇ ਨੇ ਸਮਾਜ ਸੇਵਾ ਦੇ ਵਿੱਚ। ਤੇ ਸਾਡੇ ਭਾਈ ਸਾਹਿਬ, ਸਾਡੇ ਵੀਰ ਜੀ ਸ਼ਾਹਬਾਜ਼ ਸਿੰਘ ਸੋਹੀ ਜੀ ਔਰ ਉਹਨਾਂ ਦੇ ਨਾਲ ਨਾਲ ਸਾਡਾ ਵੀਰ ਨਵਦੀਪ ਸਿੰਘ ਨਵੀ ਜੀ, ਆਪ ਸਾਰਿਆਂ ਦਾ ਅੱਜ ਅਸੀਂ ਅਖਿਲ ਭਾਰਤੀ ਉੱਘੇ ਤੌਰ ਤੇ ਬਹੁਤ ਹੀ ਉੱਘੀ ਸ਼ਖਸੀਅਤ ਦੇ ਮਾਲਕ ਸੋਹੀ ਸਾਹਿਬ।
तो यहाँ पे क्या है? तो इन्होंने कहा कि यहाँ पे जो।
ਸਿੰਘ ਦੇ ਸੀ ਜੀਤਾ ਜੀ, ਉਦੇ ਸਿੰਘ ਜੀ ਇੱਕ ਨਾਮ ਸੀ, ਉਹ ਵੀ ਗੁਰੂ ਸਾਹਿਬ ਦੇ ਨਾਲ ਜੰਗ ਦੇ ਵਿੱਚ ਸ਼ਹੀਦ ਹੁੰਦੇ। ਭਾਈ ਰਾਮਾ ਵੀ ਜੰਗ ਦੇ ਵਿੱਚ ਸ਼ਹੀਦ ਹੁੰਦੇ। ਇਸ ਕਰਕੇ ਕੱਲੀ ਟ੍ਰੇਨਿੰਗ ਤੱਕ ਸੀਮਤ ਗੱਲ ਨਹੀਂ ਸੀ। ਤੁਸੀਂ ਇਹ ਵੇਖੋ ਵੀ ਕਿੰਨੀ ਭਾਈ ਬੱਜਰ ਸਿੰਘ ਵੀ ਸੀ। ਭਾਈ ਬੱਜਰ ਸਿੰਘ ਨੇ ਜਦੋਂ ਅੰਮ੍ਰਿਤਪਾਨ ਵੀ ਕੀਤਾ, ਉਹ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਹੀ ਕੀਤਾ। ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਆਉਂਦੀਆਂ ਨੇ। ਇੱਕ ਗੱਲ ਹੋਰ ਵੀ ਹੈ, ਐਸੀ ਗੱਲ ਨਹੀਂ, ਕਨੈਕਸ਼ਨ ਜਿਹੜੇ ਨੇ ਆਪਾਂ ਕਿਸੇ ਨਾਲ ਜੁੜਦੇ ਹਾਂ ਜਦੋਂ ਪੱਕੇ ਕਿਵੇਂ ਹੁੰਦੇ ਨੇ। ਰੋਹਿਲਾ, ਜਿਹਨੂੰ ਅੱਜ ਸਰਾਏ ਰੋਹਿਲਾ ਕਹਿੰਦੇ ਨੇ, ਉੱਥੇ ਵੀ ਇੱਕ ਜੰਗ ਲੜੀ ਗਈ। ਉਸ ਜੰਗ ਦੇ ਬਾਰੇ ਇਤਿਹਾਸਕਾਰ ਲਿਖਦੇ ਨੇ, ਰਾਜਪੂਤ ਰਾਜਿਆਂ ਨੇ ਰੋਹਿਲਾ ਦੇ ਵਿੱਚ ਮੁਗਲ ਸਲਤਨਤ ਨੂੰ ਟੱਕਰ ਦਿੱਤੀ ਵੀ ਤੁਸੀਂ ਇਸ ਪ੍ਰਕਾਰ ਦਾ ਜ਼ੁਲਮ ਨਹੀਂ ਕਰ ਸਕਦੇ, ਅਸੀਂ ਜੇ ਤੁਸੀਂ ਇਸ ਪ੍ਰਕਾਰ ਕਰੋਗੇ, ਗੁਰੂ ਹਰਗੋਬਿੰਦ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਉਹ ਬਾਅਦ ਦੇ ਵਿੱਚ ਹੁੰਦੀ ਹੈ, ਅਸੀਂ ਤੁਹਾਡੇ ਖਿਲਾਫ ਖੜੇ ਹੋਵਾਂਗੇ। ਇਹਦਾ ਮਤਲਬ ਕਿਤੇ ਨਾ ਕਿਤੇ ਆਪਸ ਦੇ ਵਿੱਚ ਕਨੈਕਸ਼ਨ ਸੀ। ਹੁਣ ਗੱਲ ਜਿਹੜੀ ਅਗਲੀ ਆਪਾਂ ਕਰਨ ਜਾ ਰਹੇ ਹਾਂ, ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਬੇਟੀ ਸ਼ਹੀਦ ਹੋ ਗਈ, ਜਵਾਈ ਸ਼ਹੀਦ ਹੋ ਗਿਆ, ਦੋਹਤੇ ਸ਼ਹੀਦ ਹੋ ਗਏ। ਉਹ ਤੋਂ ਬਾਅਦ ਬਜ਼ੁਰਗ ਅਵਸਥਾ ਦੇ ਵਿੱਚ ਭਾਈ ਬੱਜਰ ਸਿੰਘ ਵਿਚਰਦੇ। ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਦੇ।
ਬਾਬਾ ਗੁਰਦਿੱਤਾ ਜੀ ਨੂੰ ਭੇਜਿਆ। ਉਹਨਾਂ ਨੇ ਕੀਰਤਪੁਰ ਸਾਹਿਬ ਦਾ ਥਾਂ ਪਸੰਦ ਕੀਤਾ ਤੇ ਉਹਨੇ ਕੀਰਤਪੁਰ ਸਾਹਿਬ ਸ਼ਹਿਰ ਵਸਾਇਆ। ਆਖਰੀ ਸ਼ਹੀਦੀ ਵਕਤ ਆ ਗਿਆ, ਬੁਢਾਪਾ ਆਇਆ, ਉਹਨਾਂ ਨੇ ਕੀਤੀ ਆਪਣਾ ਹੀ ਇੱਕ।
हो या जिला परिषद का चुनाव हो, राजपूत और क्षत्रिय भाइयों इकट्ठे हो लो। आप दूसरे को किंग मेकर बना देते हो मगर अपनी जात वाले को नहीं बनाते। जब तक आप ये काम नहीं करोगे तो यहाँ पे जितने सीट, एक वक्ता ने कहा था कि बहुत कम नफरी है यहाँ पे। मैं तो कहता हूँ खजीराबाद में आज ये हमारे राव बजर सिंह राठौड़ जी के इसके जिन्होंने इतने काम किए हैं उसके बाद।